ਕੀ ਜੀ ਤੇ ਹੋਰ ਜਥੇ ਬੰਦੀਆਂ ਜਿਹੜੀਆਂ ਹੈ ਭਰਾਤਰੀ ਜਥੇ ਬੰਦੀਆਂ ਜਿਹੜੀਆਂ ਅੱਜ ਨਾਲ ਤੁਰ ਕੇ ਆਈਆਂ ਹੈਗੀਆਂ ਉਹ ਹੈ ਕਿ ਪ੍ਰਸ਼ਾਸਨ ਫਿਰ ਦੁਬਾਰੇ ਕੋਈ ਬੇਅਦਬੀ ਜਿਵੇਂ ਹੋਈ ਹੈ ਉਹਨੂੰ ਬਿਲਕੁਲ ਨਾਰਮਲ ਲੈ ਰਹਾ ਹੈ ਤੇ ਫਿਰ ਦੇਖੋ ਅਸੀਂ ਤਾਂ ਇੱਕ ਐਜੀਟੇਸ਼ਨ ਜਿਹੜਾ ਆ ਦੁਬਾਰੇ ਕਰਾਂਗੇ ਤੇ ਇਸ ਵਾਰ ਜਿਹੜਾ ਐਜੀਟੇਸ਼ਨ ਇਹ ਜਰੂਰਗਾ ਮੈਂ ਦੱਸਦਾ ਕਿ ਪਿਛਲੀ ਵਾਰ ਜਿਹੜਾ ਐਜੀਟੇਸ਼ਨ ਸੀਗਾ ਉਹ ਸਿਰਫ ਰਾਜਪੁਰੇ ਪੱਧਰ ਹੀ ਰਹਿ ਗਿਆ ਸੀਗਾ ਤੁਸੀਂ ਫਿਰ ਅਸੀਂ ਐਜੀਟੇਸ਼ਨ ਇਸ ਵਾਰ ਪੰਜਾਬ ਲੈਵਲ ਦਾ ਕਰਾਂਗੇ ਫਿਰ ਇਹ ਪ੍ਰਸ਼ਾਸਨ ਤੇ ਸਰਕਾਰ ਇਹ ਭੂਤਨੀ ਤਿਆਰ ਹੋ ਜੇ ਕਿ ਹੈਗੀ ਔਰ ਆਪਣੇ ਐਸ ਡੀ ਐਮ ਸਾਹਿਬ ਨੇ ਪੂਰਾ ਸ਼ੋਰ ਕੀਤਾ ਹੈਗਾ ਵੀ ਉਹ ਇਸ ਗੱਲ ਦੇ ਉੱਤੇ ਪੂਰਾ ਮਤਲਬ ਕਿ ਉਤਰਨਗੇ ਤੇ ਉਹ ਜਿਹੜਾ ਜਿਹੜਾ ਹੁਣ ਇਹ ਚੌਂਕ ਦਾ ਨਾਮ ਬਦਲਣ ਦਾ ਕੰਮ ਆ ਚੌਂਕ ਦਾ ਨਾਮ ਬਦਲਣ ਦਾ ਦੇਖੋ ਕਮੇਟੀ ਦਾ ਪ੍ਰਧਾਨ ਕਾਂਗਰਸ ਨੂੰ ਰਿਪਰਿਜ਼ੈਂਟ ਕਰਦਾ ਮੈਂ ਹੁਣ ਜਿਵੇਂ ਬੀ ਜੀ ਪੀ ਦਾ ਭਾਰਤੀ ਸਟੇਟ ਦਾ ਕਾਰਜਕਾਰੀ ਮੈਂਬਰ ਹੈਗਾ ਤੇ ਸਾਡੀ ਇਹ ਡਿਊਟੀ ਬੰਦੀ ਆ ਸਮੂਚੀਆਂ ਰਾਜਨੀਤਿਕ ਪਾਰਟੀਆਂ ਦੀ ਇਹ ਗੱਲ ਇਹ ਨਹੀਂ ਹੈ ਕਿ ਬਈ ਵੋਟਾਂ ਜਦੋਂ ਤੁਸੀਂ ਲੈਣੀਆਂ ਹੋਣ ਉਦੋਂ ਤੇ ਦਲਤ ਤੁਹਾਨੂੰ ਛੇਤੇ ਆ ਜਣਾ ਤੇ ਜਦੋਂ ਸੰਘਰਸ਼ ਕਰਨ ਦਾ ਟਾਈਮ ਆਵੇ ਉਦੋਂ ਤੁਸੀਂ ਨਾਲ ਨਾਲ ਖੜੋ ਇਹ ਕਿਤੇ ਨਹੀਂ ਲਿਖਿਆ ਹੈਗਾ ਔਰ ਡਾਕਟਰ ਪੀ ਆਰ ਵੇਦਕਰ ਕਈ ਡਿਗਰੀਆਂ ਉਹਨਾਂ ਕੋਲ ਸਨ ਜੇ ਤੁਸੀਂ ਸਟੱਡੀ ਕਰੋਗੇ ਕਈ ਡਿਗਰੀਆਂ ਸਨ ਔਰ ਮੈਂ ਸਮਝਦਾ ਬਈ ਅਜੇ ਤੱਕ ਉਹਨਾਂ ਦੇ ਭਾਈਚਾਰੇ ਦੇ ਲੋਕਾਂ ਨੇ ਚੰਗੀ ਤਰ੍ਹਾਂ ਜਦੋਂ ਤੱਕ ਉਹ ਐਜੂਕੇਟਿਡ ਨਹੀਂ ਹੁੰਦੇ ਵੈਲ ਐਜੂਕੇਟ ਆਪਣੀ ਪਾਵਰ ਨੂੰ ਨਹੀਂ ਹਟਿਆਂਦੇ ਹੈਗੇ ਉਦੋਂ ਤੱਕ ਇਨਸਾਫ ਮਿਲਨੇ ਔਖੇ ਹੋ ਜਾਣੇ ਆ ਔਰ ਹੁਣ ਨਾਲ ਦੀ ਨਾਲ ਮੈਂ ਇੱਕ ਗੱਲ ਵੀ ਕਹਨਾ ਚਾਹਾਂਗਾ ਵੀ ਕਮੇਟੀ ਦਾ ਪ੍ਰਧਾਨ ਕਾਂਗਰਸ ਦਾ ਹੋਵੇ ਐਮਐਲਏ ਆਵਾਦੀ ਪਾਰਟੀ ਦਾ ਹੋਵੇ ਤੇ ਫੁਆਰਾ ਚੌਂਕ ਦਾ ਨਾਮ ਨਾ ਬਦਲਿਆ ਜਾਏ ਤੇ ਦੋਸ਼ੀ ਦੋਵੇਂ ਪਾਰਟੀਆਂ ਹੋਣਗੀਆਂ ਇਹਨਾਂ ਨੂੰ ਜੇ ਉਹ ਬੰਨੇਵਾਜੀ ਕਰਦੇ ਆ ਚਾਹੇ ਉਹ ਕਾਂਗਰਸ ਦੇ ਸਾਫਕਾ ਅਰਧਿਆਲ ਸਿੰਘ ਕੋਮੋਸ ਹੈਗੇ ਆ ਮੌਜੂਦਾ ਜਿਹੜੀ ਐਮਐਲਏ ਹੈਗੇ ਆ ਨੀਨਾ ਮਿੱਤਲ ਜੀ ਜੇ ਉਹ ਨਾਮ ਹੀ ਬਦਲਦੇ ਤਾਂ ਸਿਕਿਉਰਿਟੀ ਨਹੀਂ ਦਿੰਦੇ ਬੋਤ ਨੂੰ ਤੇ ਫਿਰ ਇਹਦਾ ਮਤਲਬ ਇਹ ਹੈ ਵੀ ਕਿਤੇ ਨਾ ਕਿਤੇ ਦਾਲ ਵਿੱਚ ਕਾਲਾ ਜਾਂ ਸਾਰੀ ਦਾਲ ਹੀ ਕਾਲੀ ਹੈ ਔਰ ਜਿਹੜੇ ਦੂਜੇ ਬੰਦੇ ਤੁਰੇ ਫਿਰਦੇ ਪ੍ਰਵੀਨ ਛਾਵੜੇ ਜੀ ਹੋਰ ਜਿਹੜੇ ਆ ਆਪਣਾ ਬਨੇ ਆ ਨਵੇਂ ਨਵੇਂ ਉਦਦੇਦਾਰ ਜਿਹੜੇ ਬਨੇ ਆ ਆਫਿਸ ਬੀਰ ਬਨੇ ਆ ਉਹਨਾਂ ਨੂੰ ਆਵਾਜ਼ ਚੱਕਣੀ ਚਾਹੀਦੀ ਸਮੁੱਚੇ ਕਮੇਟੀ ਦੇ ਜਿਹੜੇ ਐਮਸੀ ਸਹਿਬਾਨ ਆ ਉਹਨਾਂ ਨੂੰ ਮਤਾ ਲੈ ਕੇ ਆਣਾ ਜਿਹਦਾ ਚਾਹੀ ਦਲਿਤਾਂ ਭਰਾ ਹੈਗੇ ਆ ਉਹਨਾਂ ਚ ਐਮਸੀ ਚਾਹ ਦੂਜੇ ਹੈਗੇ ਆ ਔਰ ਡਾਕਟਰ ਬੀ ਆਰ ਅੰਬੇਦਕਰ ਕਿਸੇ ਦਲਿਤ ਭਾਈਚਾਰੇ ਦੇ ਉਹ ਸਮੁੱਚੇ ਹਿੰਦੁਸਤਾਨ ਦੀ ਰੂਹ ਉਹਨਾਂ ਦੀ ਇੱਕ ਰੂਹ ਆ ਔਰ ਸਵਦਾਨ ਦੀ ਜਿਹਦੀ ਸੋਖਾਂਦੇ ਆ ਉਹ ਸਵਦਾਨ ਦਾ ਜਿਹੜੇ ਮਲਕ ਘਟਦਾ ਹੈਗੇ ਆ ਓਹੋ ਡਾਕਟਰ ਬੀ ਆਰ ਅੰਬੇਦਕਰ ਆ ਉਹ ਜਿਸ ਬੰਦੇ ਦੀ ਤੁਸੀਂ ਸਵਿਧਾਨ ਦੀ ਸੋਖਾਂਦੇ ਆ ਉਹਦੇ ਹੀ ਬੁੱਤ ਦੀ ਬੇਅਦਬੀ ਹੋਵੇ ਇਦੋਂ ਵੱਡ ਬੇਸ਼ਰਮੀ ਦੀ ਗੱਲ ਨਹੀਂ ਹੋ ਸਕਦੀ ਔਰ ਸਮੁੱਚੇ ਪੰਜਾਬ ਵਿੱਚ ਇਹ ਘਟਨਾ ਕਰ ਮਾਪ ਰਿਹਾ ਪਾਰਟੀਆਂ ਜਨਤਾ ਪਾਰਟੀ ਔਰ ਦੂਰ ਤੋਂ ਨਹੀਂ ਬਿਲਕੁਲ ਨੇੜੇ ਤੋਂ ਨਜ਼ਰ ਰੱਖੀ ਹੋਈ ਹੈ ਇਹ ਗੱਲ ਨਹੀਂ ਹੈਗੀ ਅਸੀਂ ਸਮੁੱਚੀਆਂ ਦਲ ਦੇ ਭਾਈਚਾਰੀਆਂ ਜਿਹੜੇ ਅੱਜ ਨਾਲ ਆਏ ਉਹਨਾਂ ਦੇ ਨਾਲ ਖੜੇ ਆਂ ਔਰ ਜੋ ਵੀ ਇਹ ਹੁਕਮ ਲਾਣਗੇ ਆਪਾਂ ਨਾਲ ਖੜਾਂਗੇ ਜੀ ਸੁਖਿੰਦ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਤੁਸੀਂ ਇੱਕ ਮੋਹ ਉਤਰ ਦਿੱਤਾ ਹੈ ਕਿ ਅੱਜ ਜਿਹੜੀ ਅਸੀਂ ਐਸ ਡੀ ਐਮ ਸਾਹਿਬ ਨਾਲ ਮੀਟਿੰਗ ਰੱਖੀ ਗਈ ਸੀਗੀ ਉਹਦਾ ਵਿਸ਼ਾ ਸੀਗਾ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਸਟੈਚੂ ਦਾ ਮੁੱਦਾ ਸੀਗਾ ਕਿ ਦੇਖੋ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਦੋ ਵਾਰ ਪਹਿਲਾਂ ਵੇਦ ਵੀ ਹੋ ਚੁੱਕੀ ਹੈ ਤੇ ਹੁਣ ਇੱਕ ਪਿੱਛੇ ਤਾਜ਼ਾ ਤਾਜ਼ਾ ਘਟਨਾ ਅੰਬਰਸਰ ਵਿਖੇ ਵੀ ਹੋਈ ਹੈ ਤੇ ਉਹ ਸੰਬੰਧੀ ਅਸੀਂ ਆਪਣਾ ਲੈਟਰ ਦੇਆ ਸੀਗਾ ਕਿ ਇੱਥੇ ਜਿਹੜੀ ਹੈ ਬਾਬਾ ਸਾਹਿਬ ਦੀ ਜਿਹੜੀ ਸੁਰੱਖਿਆ ਸੰਬੰਧੀ ਹੈ ਕਿ ਨੂੰ ਜਿਹੜਾ ਆ ਬਿਲਕੁਲ ਪਹਿਲ ਦੇ ਆਧਾਰ ਤੇ ਇਹਨੂੰ ਰੱਖਿਆ ਜਾਏ ਤੇ ਇਸ ਦੀ ਪੂਰੀ ਜਿਹੜੀ ਹੈ ਦੇਖੋ ਕੈਮਰਿਆਂ ਦੀ ਅਸੀਂ ਮੰਗ ਰੱਖੀ ਆ ਕਿਥੇ ਕੈਮਰੇ ਕਦ ਖਰਾਬ ਹੁੰਦੇ ਕਾ ਠੀਕ ਹੈ ਇਹ ਸਾਨੂੰ ਕੋ ਕਦੀ ਨਹੀਂ ਪਤਾ ਲੱਗਦਾ ਉੱਥੇ ਜਿਹੜੀ ਐ ਇੱਕ ਪੁਲਿਸ ਚੈੱਕ ਪੋਸਟ ਦਾ ਅਸੀਂ ਰੱਖਿਆ ਹੈ ਡਿਮਾਂਡ ਤੇ ਉਸ ਤੋਂ ਬਾਅਦ ਸਾਬ ਸਫਾਈ ਦੀ ਰਿਮਾਂਡ ਰੱਖੀ ਹੈ ਸਭ ਤੋਂ ਵੱਡੀ ਗੱਲ ਅਸੀਂ ਰੱਖੀ ਹੈ ਕਿ ਜਿਹੜੀ ਪਹਿਲਾਂ ਦੋ ਬੇਦਬੀਆ ਹੋਈਆਂ ਉਹਦਾ ਅਜੇ ਤੱਕ ਵੀ ਕੋਈ ਦੋਸ਼ੀ ਦਾ ਨਾਮ ਪਤਾ ਜਿਹੜਾ ਲਗਿਆ ਕਿ ਉਸਤੇ ਜਿਹੜੀ ਜਾਂਚ ਦੁਬਾਰੇ ਕਰਕੇ ਉਹ ਦੋਸ਼ੀ ਦਾ ਪਤਾ ਲਗਾਉਣ ਬਾਰੇ ਗੱਲ ਕਰੀ ਗਈ ਹੈ ਤੇ ਇਹਦਾ ਨਾਮ ਜਿਹੜਾ ਅੰਬੇਦਕਰ ਚੌਕ ਜਿਹੜਾ ਕਿ ਉੱਥੇ ਇੱਕ ਪਲੇਟ ਵੀ ਲਾਈ ਗਈ ਸੀ ਪਿਛਲੀ ਸਰਕਾਰ ਵੱਲੋਂ ਤੇ ਉਸ ਨੂੰ ਜਿਹੜਾ ਰਜਿਸਟਰ ਕਰਕੇ ਬਕਾਇਦਾ ਕਾਗਜ਼ਾਂ ਦੇ ਵਿੱਚ ਲਿਆ ਕੇ ਤੇ ਉਸ ਨੂੰ ਅੰਬੇਦਕਰ ਚੌਂਕ ਵੱਜੋਂ ਹੀ ਜਿਹੜਾ ਹੈ ਕਿਹਾ ਜਾਏ ਤੇ ਉਹਨੂੰ ਇੰਪਲੀਮੈਂਟ ਕੀਤਾ ਜਾਏ ਆਸ਼ਵਾਸ਼ਣ ਕਹਿ ਦਿੱਤਾ ਸਰ ਦੇਖੋ ਐਡੀਐਮ ਸਾਹਿਬ ਨੇ ਆਪਣੇ ਵੱਲੋਂ ਬੜੀ ਵਧੀਆ ਤਰੀਕੇ ਨਾਲ ਮੀਟਿੰਗ ਲਈ ਹੈ ਡੀਐਸਪੀ ਸਾਹਿਬ ਨੇ ਤੇ ਉਹਨਾਂ ਵੱਲੋਂ ਜਿਹੜੇ ਵੀ ਸਾਡੇ ਮੁੱਦੇ ਸੀਗੇ ਉਹਨਾਂ ਨੇ ਕਿਹਾ ਬਿਲਕੁਲ ਜਾਇਜ਼ ਮੁੱਦੇ ਆ ਤੇ ਇਸ ਸੰਬੰਧੀ ਉਹਨਾਂ ਨੇ ਜੋ ਵੀ ਅਧਿਕਾਰੀ ਹੈ ਸੰਬੰਧਿਤ ਉਹਨਾਂ ਨੂੰ ਇਹ ਜਿਹੜੀ ਲੈਟਰ ਲਿਖ ਕੇ ਫਾਰਵਰਡ ਕਰਦੀ ਹੈ ਬਾਕੀ ਅਸੀਂ ਉਹਨਾਂ ਅਧਿਕਾਰੀਆਂ ਨੂੰ ਮਿਲਦੇ ਆਂ ਤੇ ਦੇਖਦੇ ਆ ਇਸ ਤੇ ਕੀ ਜਿਹੜਾ ਅੱਗੇ ਕੰਮ ਹੁੰਦਾ ਜੀ ਤੁਹਾਨੂੰ ਕੀ ਲੱਗਦਾ ਸਰ 2019 ਚ ਪਹਿਲੀ ਜਿਹੜੀ ਬੇਦਬੀ ਹੋਈ ਸੀ ਹੁਣ ਤੱਕ ਦੋਸ਼ੀਆਂ ਨੂੰ ਖੜਿਆ ਨਹੀਂ ਗਿਆ ਤੁਹਾਨੂੰ ਕੀ ਲੱਗਦਾ ਕਿ ਵੀ ਪ੍ਰਸ਼ਾਸਨ ਵੱਲੋਂ ਕੋਈ ਕੰਮ ਕੀਤਾ ਜਾਣਗੇ ਇਸ ਤੇ ਦੇਖੋ ਗੱਲ ਪ੍ਰਦੀਪ ਜੀ ਇਹ ਹੈ ਜਿਹੜਾ ਜ਼ੁਲਮੀ ਕਰਨ ਦਾ ਕੰਮ ਹੁੰਦਾ ਜ਼ੁਲਮਾਨ ਕਰਨ ਵਾਲੇ ਦਾ ਉਹਦਾ ਕੰਮ ਹੁੰਦਾ ਜ਼ੁਲਮ ਕਰਨਾ ਤੇ ਜਿਹੜੀ ਲੜਾਈ ਲੜਨ ਵਾਲਾ ਕੌਮ ਦੀ ਲੜਾਈਆਂ ਲੜਨ ਵਾਲਿਆਂ ਦਾ ਕੰਮ ਹੁੰਦਾ ਉਹ ਲੜਾਈਆਂ ਲੜਨਾ ਦੇਖੋ ਪ੍ਰਸ਼ਾਸਨ ਪਹਿਲਾਂ ਦੋ ਵਾਰ ਬਿਲਕੁਲ ਵਿਫਰ ਰਿਹਾ ਹੈ ਹੁਣ ਨਵਾਂ ਪ੍ਰਸ਼ਾਸਨ ਹੈ ਨਵੀਂ ਸਰਕਾਰ ਹੈ ਸਾਨੂੰ ਕੁਝ ਉਮੀਦਾਂ ਹੈਗੀਆਂ ਤੇ ਅਗਰ ਇਹ ਵੀ ਫੇਲ ਹੁੰਦਾ ਹੈ ਤੇ ਦੇਖੋ ਫਿਰ ਸਾਡੇ ਕੋਲ ਐਜੀਟੇਸ਼ਨ ਦਾ ਰਸਤਾ ਤਾਂ ਹੈਗਾ ਹੀ ਹੈ ਫਿਰ ਅਸੀਂ ਜਿਹੜਾ ਇਹ ਪਿਛਲੀ ਸਰਕਾਰ ਤੇ ਜਿਵੇਂ ਐਜੀਟੇਸ਼ਨ ਕੀਤਾ ਸੀਗਾ ਦਮਦਾਰ ਫਿਰ ਇਹਵੇਂ ਐਜੀਟੇਸ਼ਨ ਕਰਾਂਗੇ ਹੋਰ ਕੀ ਕਰ ਸਕਦੇ ਆ ਤੇ ਬਾਕੀ ਸਾਨੂੰ ਉਮੀਦ ਤਾਂ ਹੀ ਹੈ ਤੇ ਅਸੀਂ ਪੂਰੀ ਆਸ ਹੈ ਸਾਨੂੰ ਕਿ ਇਹ ਸਰਕਾਰ ਤੇ ਇੱਥੇ ਦਾ ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ ਹੈ ਉਹ ਸਾਡਾ ਸਾਥ ਦੇਵੇਗਾ ਤੇ ਉਹ ਬੇਦਬੀ ਨੂੰ ਜਿਹੜਾ ਦੋਸ਼ ਇਹਨੂੰ ਫੜਾ ਜੇਗੀ ਤੁਸੀਂ ਮੈਡਮ ਨਾਲ ਵੀ ਕੋਈ ਗੱਲਬਾਤ ਕੀਤੀ ਸੀ ਕਿਉਂਕਿ ਜਦ ਤੇ ਇੱਕ ਨਵੀਂ ਸਰਕਾਰ ਬਣੀ ਸੀ ਤਾਂ ਤੁਹਾਨੂੰ ਬੜੀ ਆਸ਼ਾ ਸੀਗੀ ਕਿ ਵੀ ਇਸ ਸਰਕਾਰ 'ਚ ਕੁਝ ਹੋਏਗਾ ਤੁਸੀਂ ਉਹਨਾਂ ਨੂੰ ਇਹ ਗੱਲ ਕਹੀ ਹੈ ਆਪਣੀ ਪ੍ਰਦੀਪ ਜੀ ਦੇਖੋ ਅਸੀਂ ਕਈ ਵਾਰ ਉਹਨਾਂ ਨਾਲ ਇਹ ਗੱਲ ਰੱਖੀ ਹੈ ਇੱਕ ਵਾਰ ਬਕਾਇਦਾ ਸੀ ਸਾਡਾ ਕੈਲੰਡਰ ਲਾਂਚ ਸੀਗਾ ਉਹਦੇ ਵਿੱਚ ਬਕਾਇਦਾ ਸੀ ਕਿ ਮੰਗ ਪੱਤਰ ਵੀ ਲਿਖਿਆ ਸੀਗਾ ਕਿਉਂਕਿ ਸਾਡੇ ਕੋਲ ਪੰਜਾਬ ਦੀ ਉਸ ਟਾਈਮ 5-6 ਇੱਥੇ ਬੰਦੀਆਂ ਆਈਆਂ ਸੀਗੀਆਂ ਮਗਰ ਜਿਹੜਾ ਉਸ ਟਾਈਮ ਉਹ ਪ੍ਰੋਗਰਾਮ ਹੀ ਮਿਸ ਕਰ ਦਿੱਤਾ ਗਿਆ ਸੀਗਾ ਉਸ ਤੋਂ ਬਾਅਦ ਵੀ ਜਦ ਮੈਂ ਦੋ ਵਾਰ ਪਰਸਨਲੀ ਗੱਲ ਕਰੀ ਹੈ ਤੇ ਸਾਨੂੰ ਕੋਈ ਪੋਜ਼ਿਟਿਵ ਰਿਸਪਾਂਸ ਨਹੀਂ ਆਇਆ ਤਾਂ ਕਰਕੇ ਅਸੀਂ ਜਿਹੜਾ ਉਹਨਾਂ ਨੂੰ ਲੈਟਰ ਤਾਂ ਜ਼ਰੂਰ ਲਿਖਾਂਗੇ ਤੇ ਬਾਕੀ ਸਾਨੂੰ ਕੋਈ ਆਸ ਜੀ ਉੱਥੋਂ ਦਿਖ ਨਹੀਂ ਰਹੀਗੀ ਦੇਖੋ ਅਗਰ ਤਾਂ ਇਨਸਾਫ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ ਅਗਰ ਪ੍ਰਸ਼ਾਸਨ ਨਹੀਂ ਦਿੰਦਾ ਅਗਰ ਸਾਨੂੰ ਕੋਈ ਲੱਗਦਾ ਹੈ ਕਿ ਪ੍ਰਸ਼ਾਸਨ ਫਿਰ ਦੁਬਾਰੇ ਕੋਈ ਬੇਅਦਬੀ ਜਿਵੇਂ ਹੋਈ ਹੈ ਉਹਨੂੰ ਬਿਲਕੁਲ ਨਾਰਮਲ ਲੈ ਰਿਹਾ ਹੈ ਤੇ ਫਿਰ ਦੇਖੋ ਅਸੀਂ ਤਾਂ ਇੱਕ ਐਜੀਟੇਸ਼ਨ ਜਿਹੜਾ ਆ ਦੁਬਾਰੇ ਕਰਾਂਗੇ ਤੇ ਇਸ ਵਾਰ ਜਿਹੜਾ ਐਜੀਟੇਸ਼ਨ ਇਹ ਜ਼ਰੂਰ ਆ ਮੈਂ ਦੱਸਦਾ ਕਿ ਪਿਛਲੀ ਵਾਰ ਜਿਹੜਾ ਐਜੀਟੇਸ਼ਨ ਸੀਗਾ ਉਹ ਸਿਰਫ ਰਾਜਪੁਰੇ ਪੱਧਰ ਹੀ ਰਹਿ ਗਿਆ ਸੀਗਾ ਤੁਸੀਂ ਦੇਖੋ ਅੰਮ੍ਰਿਤਸਰ ਵਿੱਚ ਇੱਕ ਘਟਨਾ ਹੋਈ ਹੈ ਪੂਰੇ ਪੰਜਾਬ ਵਿੱਚ ਇੱਕ ਬੰਦ ਦੀ ਕਾਲ ਗਈ ਹੈ ਤੇ ਰਾਜਪੁਰਾ ਵਿੱਚ ਅਸੀਂ ਕਹੀਂ ਨਾ ਕਹੀਂ ਜਿਹਦੇ ਵਿੱਚ ਮੈਂ ਵੀ ਆਪਣੇ ਆਪ ਨੂੰ ਦੋਸ਼ੀ ਸਮਝਦਾ ਕਿ ਅਸੀਂ ਇਹਨੂੰ ਪੰਜਾਬ ਲੈਵਲ ਦੀ ਐਜੀਟੇਸ਼ਨ ਬਣਾਉਣ 'ਚ ਵਿਫਲ ਰਹੇ ਹਾਂ ਪੰਜਾਬ ਛੱਡੋ ਰਾਜਪੁਰਾ ਦੇ ਵਿੱਚ ਵੀ ਅਸੀਂ ਇੱਕ ਘੰਟੇ ਦਾ ਵੀ ਕੋਈ ਬੰਦ ਕਰਾਉਣ 'ਚ ਸਫਲ ਨਹੀਂ ਰਹੇ ਮਗਰ ਅਗਰ ਇਸ ਵਾਰ ਵੀ ਸਾਡੀ ਇਹ ਗੱਲਾਂ ਨੂੰ ਜਿਹੜੇ ਸਾਡੇ ਜ਼ਖਮਾਂ ਨੂੰ ਅਗਰ ਨਾ ਪ੍ਰੋਪਰਲੀ ਲਿਆ ਗਿਆ ਫਿਰ ਦੇਖੋ ਫਿਰ ਅਸੀਂ ਐਜੀਟੇਸ਼ਨ ਇਸ ਵਾਰ ਪੰਜਾਬ ਲੈਵਲ ਦਾ ਕਰਾਂਗੇ ਫਿਰ ਇਹ ਪ੍ਰਸ਼ਾਸਨ ਤੇ ਸਰਕਾਰੇ ਭੂਗਤਣ ਦੀ ਤਿਆਰ ਹੋ ਜੇ ਕਿ ਇਸ ਵਾਰ ਜਿਹੜਾ ਆ ਕਿਉਂਕਿ ਪਿਛਲੀ ਵਾਰ ਕੁਝ ਬੰਦਿਆਂ ਨੂੰ ਇਹਨਾਂ ਨੇ ਟਕਾ ਕੇ ਉਹ ਜਿਹੜਾ ਐਜੀਟੇਸ਼ਨ ਨੂੰ ਜਿਹੜਾ ਆ ਠੰਡੇ ਵਸਤੇ ਚ ਪਾਤਾ ਗਿਆ ਸੀਗਾ ਪਰ ਇਸ ਵਾਰ ਐਜੀਟੇਸ਼ਨ ਬੜੇ ਲੈਵਲ ਦਾ ਹੋਏਗਾ ਜਿਹੜਾ ਮੰਗ ਪੱਤਰ ਦਿੱਤਾ ਕੀ ਕਰਨ ਚਾਹੁੰਦੇ ਜੈ ਭੀਮ ਮਨਚਵਲ ਨੂੰ ਸਾਨੂੰ ਅੱਜ ਇੱਕ ਮੰਗ ਪੱਤਰ ਦਿੱਤਾ ਗਿਆ ਇਹਨਾਂ ਨੇ ਪਹਿਲਾਂ ਸਾਮੇ ਦੀ ਮੰਗ ਕੀਤੀ ਸੀ ਇਨਾਂ ਨੂੰ 11:00 ਵਜੇ 4 ਤਰੀਕ ਦਾ ਸਮਾਂ ਦਿੱਤਾ ਗਿਆ ਸੀ ਅੱਜ ਮਿਲੇ ਨਹੀਂ ਮੈਨੂੰ ਡੀਐਸਪੀ ਸਾਹਿਬ ਤੇ ਤਹਿਸੀਲਦਾਰ ਸਾਹਿਬ ਨੂੰ ਮਿਲੇ ਨਹੀਂ ਇਹਨਾਂ ਨੇ ਉੱਥੇ ਆਪਣੇ ਜਿੱਥੇ ਬਾਬਾ ਸਾਹਿਬ ਜੀ ਦੀ ਮੂਰਤੀ ਲੱਗੀ ਹੋਈ ਹੈ ਉੱਥੇ ਇਹਨਾਂ ਨੇ ਖੱਛਾ ਪ੍ਰਗਟਾਇਆ ਵੀ ਕੋਈ ਕੈਮਰਾ ਸ਼ਾਇਦ ਨਹੀਂ ਚੱਲ ਰਿਹਾ ਹੁੰਦਾ ਤਾਂ ਉਹ ਕੈਮਰਿਆਂ ਦੀ ਚਾਲੂ ਹਾਲਤ ਰਹਿਣੀ ਜ਼ਰੂਰੀ ਹੈ ਤਾਂ ਇਹਨਾਂ ਨੇ ਬੇਨਤੀ ਕੀਤੀ ਹੈ ਕਿ ਉਹ ਕੈਮਰੇ ਚੱਲਦੇ ਹੋਣ ਤੇ ਉਹਨਾਂ ਦੀ ਨਿਰੰਤਰ ਜਾਂਚ ਹੁੰਦੀ ਰਹੇ ਕਿ ਉਹ ਚੱਲਦੇ ਆ ਤੇ ਸੁਚਾਰੂ ਰੂਪ ਨਾਲ ਚੱਲਦੇ ਪਏ ਆ ਤੇ ਨਾਲ ਇਹਨਾਂ ਨੇ ਮੰਗ ਕੀਤੀ ਹੈ ਵੀ ਉੱਥੇ ਲਾਈਟਾਂ ਆਦਿ ਦਾ ਪ੍ਰਬੰਧ ਵੀ ਵਧੀਆ ਰਹੇ ਆ ਇਹਨਾਂ ਦੀ ਇੱਕ ਮੰਗ ਇਹ ਵੀ ਹੈਗੀ ਹੈ ਕਿ 19 ਤੇ 21 ਦੇ ਵਿੱਚ ਇਹਨਾਂ ਨੇ ਇੱਥੇ ਦੱਸਿਆ ਹੈ ਮੈਨੂੰ ਕਿ ਇੱਥੇ ਵਿਅਦਬੀ ਹੋਈ ਸੀਗੀ ਤਾਂ ਉਹਦੇ ਤਾਬੇ ਐਕਚੁਅਲੀ ਮੈਂ ਡੀਐਸਪੀ ਸਾਹਿਬ ਨੂੰ ਕਿਹਾ ਹੈ ਕਿ ਉਹਦੇ ਤੇ ਇੱਕ ਤਾਂ ਕਾਰਵਾਈ ਜਿਹੜੀ ਹੈਗੀ ਹੈ ਉਹ ਮੁਕੰਮਲ ਕਰਾਈ ਜਾਵੇ ਤੇ ਅ ਸੁਰੱਖਿਆ ਨੂੰ ਵਧਾਉਣ ਦੇ ਲਈ ਉਥੇ ਕੈਮਰੇ ਜਿਹੜੇ ਹੈਗੇ ਆ ਕੈਮਰੇ ਜੇ ਸੁਚਾਰੂ ਰੂਪ ਨਾਲ ਚੱਲਦੇ ਆ ਤਾਂ ਉਹ ਇੱਕ ਬੜਾ ਵਧੀਆ ਡੈਟਰੈਂਟ ਹੁੰਦਾ ਕਿਸੇ ਵੀ ਅਨਸੁਖਾਵੀ ਘਟਨਾ ਨੂੰ ਰੋਕਣ ਦੇ ਲਈ ਕਿਉਂਕਿ ਉਹਦੇ ਚ ਜਿਹੜਾ ਵੀ ਇਹ ਕਾਰਾ ਕਰਨ ਦੀ ਕੋਸ਼ਿਸ਼ ਕਰਦਾ ਉਹਨੂੰ ਹੁੰਦਾ ਵੀ ਮੇਰੀ ਫੋਟੋ ਜਾਂ ਮੇਰੀ ਵੀਡੀਓ ਉੱਥੇ ਆ ਜਾਈਗੀ ਤਾਂ ਇੱਕ ਬੜਾ ਅੱਛਾ ਡੈਟਰੈਂਟ ਹੁੰਦਾ ਤੇ ਉਹ ਏਰੀਆ ਜੇ ਵੈਲ ਲਿਟ ਹੋਏਗਾ ਤਾਂ ਇਸ ਤਰ੍ਹਾਂ ਦੀ ਮੈਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਘਟਨਾ ਸ਼ਾਇਦ ਨਾ ਵਾਪਰੇ ਇੰਦਨੀ ਮੰਗ ਕੀਤੀ ਹੈ ਵੀ ਉੱਥੇ ਇੱਕ ਚੌਕੀ ਬਣਾਈ ਜਾਵੇ ਉਹਦੇ ਲਈ ਮੈਂ ਡੀਐਸਪੀ ਸਾਹਿਬ ਨੂੰ ਕਿਹਾ ਹੈ ਵੀ ਉਹਨੂੰ ਈਵੈਲਿਊਏਟ ਕਰਕੇ ਜੇ ਉੱਥੇ ਚੌਕੀ ਦੀ ਲੋੜ ਹੈਗੀ ਹੈ ਤਾਂ ਉੱਥੇ ਚੌਕੀ ਬਣਾ ਲਈ ਜਾਵੇ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੀਰ ਸੁਖਵਿੰਦਰ ਸੁਖੀ ਜੀ ਜੈਪੀ ਮੰਦੇ ਪ੍ਰਧਾਨ ਦਾ ਧੰਨਵਾਦ ਕਰਨਾ ਚਾਹਾਂਗਾ ਜਿਨ੍ਹਾਂ ਦੇ ਸਹਿਯੋਗ ਸਦਕਾ ਅੱਜ ਅਸੀਂ ਪ੍ਰਸ਼ਾਸਨ ਦੇ ਜਿਹੜੇ ਮੇਨ ਅਫਸਰ ਸੀਗੇ ਐਚਡੀਐਮ ਸਾਹਿਬ ਡਿਪਟੀ ਸਾਹਿਬ ਉਹਨਾਂ ਨੂੰ ਮਿਲਦਾ ਮੌਕਾ ਮਿਲਿਆ ਤੇ ਜਿਹੜੀ ਸਾਡੀ ਪ੍ਰੋਬਲਮਾਂ ਸੀਗੀਆਂ ਉਹਨੇ ਦਸੀਆਂ ਸਾਨੂੰ ਉਹਨੇ ਵਿਸ਼ਵਾਸ ਬਹੁਤ ਹੱਦ ਤੱਕ ਵਧੀਆ ਦਿਵਾਇਆ ਵੀ ਜਿਹੜੀ ਅੱਗੇ ਘਟਨਾ ਹੁੰਦੀ ਸੀ ਅੱਗੇ ਤੇ ਨਹੀਂ ਵਾਪਰਨਗੀਆਂ ਜਿਹੜੀ ਡਿਮਾਂਡ ਸੀ ਸਾਰੀਆਂ ਕੈਮਰੇ ਦੀਆਂ ਸਫਾਈ ਦੀਆਂ ਸਿਕਿਉਰਟੀ ਦੀਆਂ ਉਹ ਸਾਰੀਆਂ ਪ੍ਰਸ਼ਾਸਨ ਸਾਡੀ ਮੰਨ ਲਈਆਂ ਤੇ ਸਾਨੂੰ ਵਿਸ਼ਵਾਸ ਹੈ ਕਿ ਅੱਗੇ ਤੋਂ ਇਹ ਜੀ ਹਰ ਤੱਕ ਹਰਕਤ ਨਹੀਂ ਹੋਵੇਗੀ ਤੇ ਸਾਡਾ ਜਿਹੜਾ ਬਾਬਾ ਸਾਹਿਬ ਦਾ ਪ੍ਰਤਿਮਾ ਆ ਉਹ ਬਿਲਕੁਲ ਸੁਰੱਖਿਤ ਰਹੇਗੀ ਜੈ ਭੀਮ ਜੈ ਭਾਲ ਸਰ ਜਿੱਦਾਂ ਦੋ ਵਾਰ ਪਹਿਲਾਂ ਵੀ ਬੇਅਦਲੀ ਹੋ ਚੁੱਕੀ ਹੈ ਤੇ ਹੁਣ ਅੰਦਰ ਰੈসিডেন্ট ਸਾਹਿਬ ਨੇ ਦੱਸਿਆ ਕਿ ਵੀ ਤੁਸੀਂ ਮੰਗ ਰੱਖੀ ਹੈ ਕਿ ਵੀ ਤੁਹਾਨੂੰ ਸ਼ੰਕਾ ਹੈ ਕਿ ਵੀ ਕੈਮਰਾ ਬੰਦ ਪਿਆ ਤੁਹਾਨੂੰ ਕੀ ਲੱਗਦਾ ਹੈ ਕਿ ਵੀ ਪ੍ਰਸ਼ਾਸਨ ਦੀ ਨਿਕਮਮੀ ਹੈ ਕਿ ਵੀ ਦੋ ਵਾਰ ਬੇਦਬੀ ਹੋਣ ਤੋਂ ਬਾਅਦ ਵੀ ਉਹਨਾਂ ਨੇ ਧਿਆਨ ਨਹੀਂ ਕੀਤਾ ਕਿ ਵੀ ਕੈਮਰਾ ਚੱਲ ਰਿਹਾ ਹੈ ਜਾਂ ਨਹੀਂ ਬਿਲਕੁਲ ਬਿਲਕੁਲ ਨਾਕਮੀ ਹੈ ਪ੍ਰਸ਼ਾਸਨ ਦੀ ਪ੍ਰਸ਼ਾਸਨ ਚਾਹੇ ਦਾ ਕੁਝ ਵੀ ਕਰ ਸਕਦੀ ਹੈ ਜੇ ਇਹ ਘਟਨਾਵਾਂ ਹੁੰਦੀਆਂ ਤਾਂ ਉਹਨਾਂ ਦੀ ਨਾਕਮੀ ਕਰਕੇ ਹੁੰਦੀਆਂ ਜੇ ਦੇਖਿਆ ਜਾਵੇ ਅਗਰ ਉਥੇ ਪ੍ਰੋਪਰ ਚੈੱਕ ਪੋਸਟ ਬਣੀ ਹੋਵੇ ਕੈਮਰੇ ਚੱਲਦੇ ਹੋਣ ਤਾ ਜਿਹੜੇ ਇਹ ਗਲਤੰਗ ਕਰਦੇ ਨੇ ਬੰਦੇ ਇਹ ਬੇਅਦਬੀਆਂ ਕਰਦੇ ਨੇ ਨਾ ਤਾਂ ਤੁਰੰਤ ਫੜੇ ਜਾਣ ਸੋ ਇਹ ਕਮ ਨਾਕਾਮੀ ਆ ਦੀ ਪ੍ਰਸ਼ਾਸਨ ਦੀ ਠੀਕ ਹੈ ਹਾਂਜੀ ਮੈਂ ਨਰੇਸ਼ ਕੁਮਾਰ ਕਰਮਚਾਰੀ ਦਲ ਪੰਜਾਬ ਬਗੜਾਣਾ ਰਜਿਸਟਰਡ ਬ੍ਰਾਂਚ ਰਾਜਪੁਰਾ ਤੋਂ ਪ੍ਰਧਾਨ ਹਾਂ ਜੀ ਪੰਜਾਬ ਅਰਟਿਸਪਲੇਸ ਸੀ ਵੀ ਟੋਟ ਤੋਂ ਅੱਜ ਤੁਸੀਂ ਦੇਖੋ ਵੀ ਜੈਪੀ ਮੰਚ ਤੋਂ ਆਪਣੇ ਸੁਖਜਿੰਦਰ ਸੁਖੀ ਜੀ ਪ੍ਰਧਾਨ ਵੱਲੋਂ ਜਿਹੜਾ ਐਸ ਡੀ ਐਮ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਸੀਗਾ ਮੀਟਿੰਗ ਲਈ ਤੇ ਅੱਜ ਉਹਨਾਂ ਨੇ ਸਾਨੂੰ ਸਮਾਂ ਦਿੱਤਾ ਸੀ 11 ਵਜੇ ਦਾ ਤੇ तकरीबन 8 7 8 ਦੇ ਕਰੀਬ ਜਥੇਬੰਦੀਆਂ ਜਿਹੜੀਆਂ ਹੈ ਅੱਜ ਇਕੱਠੀਆਂ ਹੋਈਆਂ ਸਿਗੀਆਂ ਤੇ ਮੀਟਿੰਗ ਦੇ ਵਿੱਚ ਜਿਹੜਾ ਸਿੱਟਾ ਨਿਕਲਿਆ ਐ ਐਸਟੀਐਮ ਸਾਹਿਬ ਨੇ ਪੂਰਾ ਆਸ਼ਵਾਸਨ ਦਵਾਇਆ ਕਿ ਜਿਹੜੀ ਹੁਣ ਪਿੱਛੇ ਅਸੀਂ ਮੰਗਾਂ ਦੇ ਵਿੱਚ ਮੈਂਸ਼ਨ ਕੀਤਾ ਹੈ ਕਿ 1 2019 ਦੇ ਵਿੱਚ 1 2021 ਦੇ ਵਿੱਚ ਜਿਹੜੀ ਬਾਬਾ ਸਾਹਿਬ ਦੀ ਪੂਤੀ ਦੀ ਪ੍ਰਤਿਮਾ ਦੀ ਜਿਹੜੀ ਬੇਦਬੀ ਹੋਈ ਹੈ ਜਿਹਨੂੰ ਪੁਲਿਸ ਪ੍ਰਸ਼ਾਸਨ ਉਰੇ ਰਾਜਪਰੇ ਦਾ ਜਿਹਨੂੰ ਫੜਨ ਦੇ ਵਿੱਚ ناکਾਮ ਰਿਹਾ ਹੈਗਾ ਤੇ ਉਹਦੇ ਬਸਤੇ ਅਸੀਂ ਅਪੀਲ ਕੀਤੀ ਹੈ ਇੱਕ ਤਾਂ ਉਸਦੀ ਜਾਂਚ ਕੀਤੀ ਜਾਵੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਦੂਜਾ ਜਿਹੜਾ ਇੱਕ ਅਹਿਮ ਮੁੱਦਾ ਹੈ ਇੱਥੇ ਜਿਹੜੀ ਸਿਕਿਉਰਿਟੀ ਲੱਗੀ ਹੋਈ ਹੈ ਕੈਮਰਿਆਂ ਦੀ ਸੀਸੀਟੀਵੀ ਦੀ ਜੋ ਕਿ ਹਲੇ ਤੱਕ ਜਦ ਵੀ ਕੋਈ ਇੱਥੇ ਵਾਰਦਾਤ ਕਿਸੇ ਮੂਰਖ ਬੰਦੇ ਵੱਲੋਂ ਕੀਤੀ ਜਾਂਦੀ ਹੈ ਬੂਤ ਦੇਵ ਉੱਪਰ ਤੇ ਉਹ ਹਮੇਸ਼ਾ ਇਸ ਨੂੰ ਇੱਕ ਜਰੀਆ ਬਣਾਉਂਦਾ ਹੈ ਜੇ ਕੈਮਰੇ ਬੰਦ ਪਏ ਹੁੰਦੇ ਆ ਉੱਥੇ ਹਰ ਵਾਰੀ ਜਦ ਵੀ ਚੈੱਕ ਰਾਇਆ ਜਾਂਦਾ ਹੈ ਜੇ ਕੋਈ ਵਾਰਦਾਤ ਹੁੰਦੀ ਹੈ ਤਾਂ ਕੈਮਰੇ ਹਮੇਸ਼ਾ ਬੰਦ ਹੁੰਦੇ ਆ ਤੇ ਉਸ ਦੀ ਵੀ ਅਸੀਂ ਇੱਕ ਅਪੀਲ ਕੀਤੀ ਹੈ ਵੀ ਇਹ ਕੈਮਰੇ ਨੂੰ ਜਿਹੜੀ ਹੈ ਸਿਕਿਉਰਿਟੀ ਦਿੱਤਾ ਜਾਵੇ ਚਾਲੂ ਕੀਤਾ ਜਾਵੇ ਇੱਕ ਉਹਦਾ ਐਕਸੈਸ ਸਾਨੂੰ ਦਿੱਤਾ ਜਾਵੇ ਤਾਂ ਕਿ ਅਸੀਂ ਵੀ ਇਸ ਨੂੰ ਟਾਈਮ ਲੀ ਟਾਈਮਲੀ ਜਿਹੜਾ ਹੈ ਅਪਡੇਟ ਕਰਦੇ ਰਹੀਏ ਚੈੱਕ ਕਰਦੇ ਰਹੀਏ ਬਾਕੀ ਅਸੀਂ ਪ੍ਰਸ਼ਾਸਨ ਨਾਲ ਪੂਰੀ ਤਰ੍ਹਾਂ ਦੇ ਨਾਲ ਹੈ ਜੀ ਵੀ ਜਿੱਥੇ ਵੀ ਸਾਡੀ ਲੋੜ ਪਏਗੀ ਅਸੀਂ ਜਦੋਂ ਵੀ ਕੋਈ ਸਮਾਜ ਦੀ ਕਾਲ ਆਂਦੀ ਹੈ ਅਸੀਂ ਹਮੇਸ਼ਾ ਨਾਲ ਖੜਾਗੇ ਸਰ ਇੰਨੇ ਵੱਡੇ ਮੁੱਦੇ ਦੇ ਲਈ ਤੁਸੀਂ ਅੱਜ ਮਿਲਣ ਆਏ ਹੋ ਕਿਉਂਕਿ ਦੋ ਵਾਰ ਵੀ ਹਟੀਆਂ ਹੋ ਚੁੱਕੀਆਂ ਹਨ ਤੁਸੀਂ ਹੋਰ ਜਥੇਬੰਦੀਆਂ ਨੂੰ ਵੀ ਦੱਸੀ ਆ ਇਹ ਗੱਲ ਕਿ ਵੀ ਤੁਸੀਂ ਇਹ ਕੰਮ ਕਰਨ ਜਾ ਰਹੇ ਹੋ ਤੇ ਉਹ ਕਿਉਂ ਨਹੀਂ ਨਜ਼ਰ ਆ ਰਹੇ ਤੁਹਾਡੇ ਨੂੰ ਦੇਖੋ ਜੀ ਕੋਈ ਕੰਮ ਦੇ ਕੋਈ ਰੁਚੇਵੇ ਹੋ ਸਕਦੇ ਆ ਜੀ ਵੈਸੇ ਕਾਲ ਤਾਂ ਸਾਰਿਆਂ ਨੂੰ ਅਸੀਂ ਕੀਤੀ ਹੋਈ ਸੀਗੀ ਕਾਫੀ ਮਤਲਬ ਕਿ 6-7 ਜਥੇਬੰਦੀਆਂ ਦੀ ਪਹੁੰਚ ਗਈਆਂ 2-3 ਜਿਹੜੇ ਮੇਨ ਪ੍ਰਧਾਨ ਹੈਗੇ ਆ ਜਥੇਬੰਦੀ ਦੇ ਉਹ ਇੱਥੇ ਕਿਸੇ ਕੰਮ ਦੇ ਰੁਚੇਵੇ ਕਰਕੇ ਨਹੀਂ ਪਹੁੰਚ ਸਕੇ ਬਾਕੀ ਨੈਕਸਟ ਟਾਈਮ ਤੋਂ ਜਿਹੜਾ ਹੈ ਅਸੀਂ ਪਹਿਲਾਂ ਉਹਨਾਂ ਨੂੰ ਅਗਾਹ ਕਰਾਂਗੇ ਵੀ ਜ਼ਰੂਰ ਪਹੁੰਚ